ਜਦੋਂ ਨਾਨਾ ਹੁੰਦਾ ਸੀ ਉਦੋਂ ਤਾਂ ਮੰਮੀ ਕਾਫੀ ਟਾਈਮ ਜਾਂਦੇ ਹੁੰਦੇ ਸੀ, ਮੈਂ ਤਾਂ ਪੜ੍ਹਦਾ ਹੁੰਦਾ ਸੀਗਾ। ਗੁੰਜਨ, ਤੈਨੂੰ ਤਾਂ ਲੈ ਕੇ ਜਾਣਾ ਜੇ ਤੂੰ ਟੋਪੀ ਸਿਰ ਤੇ ਪਾਏਂਗੀ।
ਮੈਂ ਨਹੀਂ।
ਪਾ ਇਹਨੂੰ, ਮੰਮੀ ਨੂੰ ਲੈ ਕੇ ਨਹੀਂ ਜਾਣਾ ਨਹੀਂ ਤਾਂ। ਇੱਧਰ ਹੁਣ ਮੰਮੀ ਨੇ ਦੇਖਿਆ ਦੁਬਾਰਾ ਤਾਲਾ ਚੈੱਕ ਕਰਨਾ ਵਾ। ਇਹ ਸਾਰੇ ਬੰਦੇ ਚੈੱਕ ਕਰਦੇ ਹੁੰਦੇ ਕਿ ਹਾਂ ਲੱਗ ਗਿਆ ਕਿ ਨਹੀਂ। ਦੇਖ, ਇਹ ਪਤਾ ਨਹੀਂ ਕਿੱਥੇ ਚੱਲੀ ਹੈ ਕੁੜੀ।
ਚਲੋ ਠੀਕ ਹੈ।
ਭੱਜ ਕੇ ਜਾ ਜਲਦੀ। ਉਹ ਆਸ਼ੂ ਲੈ ਆ ਪਾਣੀ ਆਪਣੇ ਲਈ। ਭੱਜ ਗਈ, ਆ ਵੀ ਭੱਜ ਗਈ। ਲੈ ਗੁੰਜਨ, ਹੱਥ ਲਾ ਕੇ ਦਿਖਾ।
ਜਿਆਦੇ ਵੱਡਾ ਘਰ ਹੈ। ਤੁਹਾਨੂੰ ਵਧੀਆ ਲੱਗਿਆ, ਕਮੈਂਟ ਬਾਕਸ ਦੇ ਵਿੱਚ ਦੱਸਿਓ। ਜੋ ਲੈਣਾ ਸਬਜ਼ੀਆਂ ਫ੍ਰੀ ਦੀਆਂ ਲੈ।
ਹਾਂਜੀ ਦੋਸਤੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਫਿਰ ਤੋਂ ਸਵਾਗਤ ਹੈ ਸਾਡੇ ਵਲੋਗ ਦੇ ਵਿੱਚ। ਤੁਸੀਂ ਪਹਿਲਾਂ ਦੇ ਵਲੋਗ ਨੂੰ ਬਹੁਤ ਪਿਆਰ ਦਿੱਤਾ, ਸਾਡਾ ਘਰ ਦਾ ਵਲੋਗ ਪਾਇਆ ਸੀਗਾ, 5000 ਵਿਊ ਹੋ ਗਏ ਨੇ, ਬਹੁਤ ਵਧੀਆ ਲੱਗਿਆ ਸਾਨੂੰ। ਤੇ ਅੱਜ ਦਾ ਵਲੋਗ ਆਪਾਂ ਫੇਰ ਦੁਬਾਰਾ ਸ਼ੂਟ ਕਰ ਰਹੇ ਹਾਂ। ਲੋ ਜੀ, ਮੰਮੀ ਨੇ ਲਾਤਾ ਵਾ ਤਾਲਾ ਤੇ ਆਪਾਂ ਚੱਲੇ ਆਂ। ਤੁਹਾਨੂੰ ਦੱਸਦੇ ਆਂ ਆਪਾਂ ਕਿੱਥੇ ਚੱਲੇ ਆਂ।
ਗੁੰਜਨ ਲੱਗ ਗਿਆ ਨਾ ਗੁੰਜਨ?
ਚੈੱਕ ਕਰੋ। ਹਾਂ,
ਹਾਂਜੀ।
ਹੁਣ ਮੰਮੀ ਨੇ ਦੇਖਿਓ ਦੁਬਾਰਾ ਤਾਲਾ ਚੈੱਕ ਕਰਨਾ ਵਾ। ਇਹ ਸਾਰੇ ਬੰਦੇ ਚੈੱਕ ਕਰਦੇ ਹੁੰਦੇ ਆ ਕਿ ਹਾਂ ਲੱਗ ਗਿਆ ਕਿ ਨਹੀਂ। ਦੇਖ, ਧੱਕੇ ਨਾਲ ਹੀ ਹੈ ਨਾ।
ਚਲੋ ਠੀਕ ਹੈ।
ਹੁਣ ਅਸੀਂ ਵੀ ਕਰ ਲਈਏ ਤਾਲਾ ਚੈੱਕ। ਚਲੋ ਆਜੋ ਫਿਰ, ਤੁਹਾਨੂੰ ਦਿਖਾਵਾਂਗੇ ਆਪਾਂ ਕਿੱਥੇ ਚੱਲੇ ਆ। ਕਾਲੀ ਐਨਕ ਨਾ ਲਾਇਆ ਕਰਨੀ, ਤੂੰ ਪਹਿਲਾਂ ਹੀ ਸੋਹਣੀ ਆ। ਅੱਜ ਦੋਸਤੋ ਫਿਰ ਗੁੰਜਨ ਨੇ ਲਾਈਆਂ ਸੀਗੀਆਂ ਐਨਕਾਂ, ਅਸੀਂ ਚੱਲੇ ਸੀਗੇ ਇੱਦਾਂ ਦੀ ਜਗ੍ਹਾ ਤੇ। ਤੁਹਾਨੂੰ ਵੀਡੀਓ ਵਿੱਚ ਬਣੇ ਰਹੋ, ਤੁਹਾਨੂੰ ਦੱਸਾਂਗੇ ਆਪਾਂ ਕਿੱਥੇ ਜਾ ਰਹੇ। ਦੇਖੋ, ਤੁਹਾਡਾ ਭਰਾ ਚਮਕਦਾ ਪਿਆ ਨਾ, ਅੱਜ ਪੂਰੀ ਟੋਰ ਕੱਢੀ ਆਪਾਂ। ਲੈ ਗੁੰਜਨ, ਐਨਕ ਫੜਾ ਮੈਨੂੰ।
ਕਹਿੰਦਾ ਆਪ ਲਾ ਕੇ ਖੜੇ। ਪਹਿਲਾਂ ਪਿੰਡ ਦੇ ਜਾ ਕੇ
ਲੋ, ਤੁਹਾਡੇ ਭਰਾ ਨੇ ਲਾ ਲਈਆਂ ਐਨਕਾਂ। ਬਾਕੀ ਤੁਹਾਨੂੰ ਅੱਗੇ ਦੱਸਾਂਗੇ ਵੀਡੀਓ ਦੇ ਵਿੱਚ ਆਪਾਂ ਕਿੱਥੇ ਜਾ ਰਹੇ ਹਾਂ, ਠੀਕ ਹੈ ਨਾ? ਅੱਜ ਅਸੀਂ ਜਾ ਰਹੇ ਹਾਂ ਨਾਨੀ ਦੇ ਘਰ। ਤੁਹਾਨੂੰ ਨਾਨੀ ਦਾ ਘਰ ਵੀ ਦਿਖਾਵਾਂਗੇ, ਕਿਉਂਕਿ ਮੈਨੂੰ ਬੜੇ ਭਰਾਵਾਂ ਦੇ ਮੈਸੇਜ ਵੀ ਆਏ ਸੀ ਕਿ ਬਈ ਨਾਨੀ ਦਾ ਘਰ ਵੀ ਦਿਖਾਓ। ਤੇ ਅੱਜ ਆਪਾਂ ਨਾਨੀ ਦੇ ਘਰੇ ਜਾ ਰਹੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਨਾ ਆਵਾਜ਼ ਥੋੜੀ ਜਿਹੀ ਉੱਪਰ ਨੀਚੇ ਹੋਊਗੀ, ਕਿਉਂਕਿ ਆਪਣੇ ਕੋਲ ਮਾਈਕ ਵੀ ਨਹੀਂ ਹੈਗਾ। ਪਹਿਲੀ ਵੀਡੀਓ ਆਪਾਂ ਦੋਸਤ ਦੇ ਫੋਨ ਵਿੱਚ ਬਣਾਈ ਸੀਗੀ ਤੇ ਅੱਜ ਦੀ ਵੀਡੀਓ ਆਪਾਂ ਆਪਣੇ ਫੋਨ 'ਚ ਹੀ ਬਣਾ ਰਹੇ ਹਾਂ। ਸੋ ਤੁਸੀਂ ਮਤਲਬ ਵੀਡੀਓ ਨੂੰ ਪਿਆਰ ਦਿਓ, ਜਿੱਦਾਂ ਦੀ ਵੀ ਹੋਊਗੀ ਦੱਸਿਓ, ਕੋਈ ਕਮੀ ਪੇਸ਼ੀ ਹੋਈ ਜ਼ਰੂਰ ਦੱਸਿਓ। ਤੇ ਗੁੰਜਨ ਵੀ ਸਾਡੇ ਨਾਲ ਜਾ ਰਹੀ ਆ, ਦੇਖੋ। ਇਹ ਸਾਡੇ ਨਾਲ ਹੀ ਜਾਂਦੇ ਹੁੰਦੇ ਜਦੋਂ ਆਪਾਂ ਕਿਤੇ ਜਾਂਦੇ ਆ ਘੁੰਮਣ। ਤੇ ਹੁਣ ਆਪਾਂ ਨਹਿਰ ਦੇ ਕੰਢੇ ਤੇ ਖੜੇ ਆ, ਦਿਖਾਓ ਨਹਿਰ। ਆ ਨਹਿਰ ਦੇ ਕੰਢੇ ਤੇ ਆਪਾਂ ਤਾਂ ਖੜੇ ਆ ਕਿਉਂਕਿ ਇੱਥੇ ਥੋੜਾ ਜਿਹਾ ਮਾਹੌਲ ਵਧੀਆ ਬਣਿਆ ਹੋਇਆ ਵਾ। ਉਧਰ ਸੜਕ ਦੇ ਉੱਤੇ ਮਤਲਬ ਗੱਡੀਆਂ ਗੁੱਡੀਆਂ ਆ ਰਹੀਆਂ ਨੇ ਤੇ ਬਾਕੀ ਮੰਮੀ ਵੀਡੀਓ ਬਣਾ ਰਹੇ ਨੇ। ਤੇ ਬਾਕੀ ਤੁਹਾਨੂੰ ਮੰਮੀ ਦੇ ਵੀ ਦਰਸ਼ਨ ਕਰਾ ਦਿੰਨੇ ਆ।
ਹਾਏ, ਮੈਂ ਤਾਂ ਇੱਥੇ ਹੀ ਆ।
ਲੋ, ਮੰਮੀ ਨੇ ਲਿਫਾਫੇ ਲਫੂਫੇ ਫੜੇ ਹੋਏ ਨੇ। ਇੱਧਰ ਨੂੰ ਆਓ ਤਾਂ।
ਉੱਥੇ ਸਾਡਾ ਗੁੰਜਨ।
ਉਹ ਮੰਮੀ ਵੀ ਪੂਰੇ ਖੁਸ਼ ਨੇ, ਕਹਿੰਦੇ ਨਾਨੀ ਦੇ ਘਰੇ ਜਾਣਾ ਵਾ। ਕਿੱਦਾਂ ਲੱਗਦਾ ਫਿਰ ਮੰਮੀ?
ਬਹੁਤ ਵਧੀਆ। ਪਿੰਡ ਦਾ ਵਾ, ਅਸੀਂ ਰੋਜ਼ ਜਾਈਏ।
ਮੰਮੀ ਨੂੰ ਨਾਨੀ ਦੇ ਘਰ ਆਪਣੇ ਨਾਨਕੇ ਨੇੜੇ ਹੀ ਨੇ ਵੈਸੇ, ਤੇ ਲੋਕਲ ਹੀ ਆ, 20-25 ਕਿਲੋਮੀਟਰ ਦੀ ਦੂਰੀ ਤੇ ਹੀ ਨੇ। ਤੇ ਆਪਾਂ ਚਲੇ ਹੀ ਜਾਈਦਾ ਵਾ, ਮਹੀਨੇ ਦੇ ਵਿੱਚ ਇੱਕ ਦੋ ਵਾਰ ਤਾਂ ਚਲੇ ਹੀ ਜਾਈਦਾ, ਤੁਹਾਨੂੰ ਪਤਾ ਹੀ ਹੋਣਾ ਵਾ। ਤੇ ਹੁਣ ਆਪਾਂ ਉੱਥੇ ਜਾ ਕੇ ਤੁਹਾਨੂੰ ਘਰ ਵੀ ਦਿਖਾਵਾਂਗੇ ਤੇ ਫਿਰ ਬਾਕੀ ਦੱਸਿਓ ਕਿੱਦਾਂ ਲੱਗੀ ਵੀਡੀਓ, ਠੀਕ ਆ?
ਮੈਂ ਤਾਂ ਨਾਨਾ ਹੁੰਦਾ ਸੀ, ਚਾਰ ਵਾਰੀ ਜਾਂਦੇ ਸੀ ਮਹੀਨੇ 'ਚ।
ਜਦੋਂ ਨਾਨਾ ਹੁੰਦਾ ਸੀ ਉਦੋਂ ਤਾਂ ਮੰਮੀ ਕਾਫੀ ਟਾਈਮ ਜਾਂਦੇ ਹੁੰਦੇ ਸੀ, ਮੈਂ ਤਾਂ ਪੜ੍ਹਦਾ ਹੁੰਦਾ ਸੀਗਾ। ਤੇ ਬਾਕੀ ਤੁਹਾਨੂੰ ਉੱਥੇ ਜਾ ਕੇ ਦਿਖਾਉਂਦੇ ਵੀਡੀਓ, ਠੀਕ ਆ?
ਨਾਨੀ ਦੇ ਘਰੇ ਜਾਂਦੇ ਦੋਸਤੋ, ਰਸਤੇ ਦੇ ਵਿੱਚ ਨਾ ਗਿੱਲਾਂ ਪਿੰਡ ਆਉਂਦਾ ਵਾ, ਉੱਥੇ ਆ ਮਾਹੌਲ ਬਹੁਤ ਵਧੀਆ ਹੋ ਜਾਂਦਾ। ਲੁਧਿਆਣੇ ਵਿੱਚੋਂ ਬਾਹਰ ਨਿਕਲਦੇ ਨਾ ਜਦੋਂ, ਤਾਂ ਬਹੁਤ ਵਧੀਆ ਮਤਲਬ ਦਿਖਦਾ ਵਾ ਆਪਾਂ ਨੂੰ ਵਿਊ। ਦੇਖੋ ਤੁਸੀਂ, ਸਾਰੇ ਪਾਸੇ ਰੌਣਕਾਂ ਹੀ ਰੌਣਕਾਂ ਨੇ, ਮਤਲਬ ਖਾਲੀ ਸੜਕਾਂ, ਰੌਣਕਾਂ, ਮਤਲਬ ਕਹਿਣ ਦਾ ਮਤਲਬ ਪੇੜ ਪੌਦੇ ਨੇ, ਕਿੰਨਾ ਵਧੀਆ ਲੱਗਦਾ ਨਾ। ਤੁਸੀਂ ਦੇਖੋ, ਮੈਨੂੰ ਇੱਦਾਂ ਦੇ ਰੋਡ ਬਹੁਤ ਵਧੀਆ ਲੱਗਦੇ ਨੇ, ਦਿਲ ਕਰਦਾ ਇੱਧਰਲੇ ਪਾਸੇ ਹੀ ਰਹਿ ਕੇ ਰਹਿਣ ਲੱਗ ਜਾਈਏ ਆ ਕੇ ਆਪਾਂ। ਲੋ ਦੋਸਤੋ, ਫਿਰ ਆਪਾਂ ਆ ਗਏ ਆਪਣੇ ਨਾਨਕੇ, ਗੋਪਾਲਪੁਰ ਪਿੰਡ ਆ ਮੇਰੇ ਨਾਨਕੇ ਨੇ ਇੱਥੇ। ਮੇਰੀ ਮੰਮੀ ਦਾ ਬਚਪਨ ਇੱਥੇ ਨਿਕਲਿਆ ਵਾ। ਸੋ ਆਪਾਂ ਦੇਖੋ ਰੋਡ ਮੁੜਨ ਲੱਗੇ ਆ। ਸੋ ਜਦੋਂ ਆਪਾਂ ਰੋਡ ਮੁੜਦੇ ਆ ਨਾ, ਬਹੁਤ ਵਧੀਆ ਲੱਗਦਾ, ਜਿੱਦਾਂ ਆਪਾਂ ਕਿਤੇ ਅਲੱਗ ਜਿਹੀ ਜਗ੍ਹਾ 'ਤੇ ਆ ਗਏ ਹੁੰਦੇ ਆ। ਦੇਖੋ ਸਾਰੇ ਪਾਸੇ ਹਰਿਆਲੀ ਹਰਿਆਲੀ ਪਈ ਆ, ਕਿਤੇ ਗੋਹਾ ਵੀ ਪਿਆ ਵਾ। ਆਹ ਦੇਖੋ ਤੁਸੀਂ ਸਾਈਡ 'ਤੇ ਆ ਗੋਹਾ ਵੀ ਪਿਆ ਵਾ, ਹਨਾ। ਤੇ ਪਿੰਡਾਂ ਵਿੱਚ ਗੋਹਾ ਦੇਖਣ ਨੂੰ ਮਿਲ ਹੀ ਜਾਂਦਾ ਵਾ, ਸ਼ਹਿਰਾਂ ਵਾਲਿਆਂ ਨੂੰ ਪਤਾ ਨਹੀਂ। ਸੋ ਦੋਸਤੋ, ਇਹ ਵਾਲਾ ਘਰ ਆਪਣਾ ਪੁਰਾਣਾ ਘਰ ਆ, ਇੱਥੇ ਮੇਰੇ ਨਾਨਾ ਨਾਨੀ ਰਹਿੰਦੇ ਸੀਗੇ ਤੇ ਬਹੁਤ ਟਾਈਮ ਮੈਂ ਇੱਥੇ ਹੀ ਆਉਂਦਾ ਰਿਹਾ ਵਾਂ ਜਦੋਂ ਵੀ ਆਪਾਂ ਪਹਿਲਾਂ ਆਉਂਦੇ ਸੀ, ਪਰ ਹੁਣ ਇਹਨਾਂ ਨੇ ਨਵਾਂ ਘਰ ਬਣਾ ਲਿਆ ਵਾ। ਸੋ ਦੇਖੋ ਮੰਮੀ ਹੁਣ ਜਾ ਰਹੇ ਨੇ ਅੰਦਰ। ਸੋ ਆਉਂਦੇ ਹੀ ਮਾਮੀ ਨੇ ਖਿਲਾਏ ਆਪਾਂ ਨੂੰ ਅਮਰੂਦ। ਦੇਖੋ ਅਮਰੂਦ ਪੂਰੇ ਲਾਲੋ ਲਾਲ ਨੇ, ਘਰ ਦੇ ਹੀ ਬੀਜੇ ਹੋਏ ਨੇ। ਸੋ ਆਪਾਂ ਜਦੋਂ ਵੀ ਆਉਂਦੇ ਹਾਂ ਅਮਰੂਦ ਖਾਈਦੇ ਨੇ।
ਸੁਣੀ ਹੁਣ ਭਾਈ ਇਹਦੇ ਇਹ ਬਿਮਾਰ ਹੋ ਗਿਆ।
ਆਸ਼ੂ ਲਿਆਈ ਆ ਪਾਣੀ ਆਪਣੇ ਲਈ,
ਕਹਿੰਦਾ ਤੇਰੇ ਤੇ ਬਹੁਤ ਲੱਗ ਗਏ, ਕਹਿੰਦਾ ਚੱਲ
ਭੱਜ ਗਈ।
ਮੈਂ ਕਹਿੰਦੀ ਮੁੰਡੇ।
ਆ ਵੀ ਭੱਜ ਗਈ ਲੈ।
ਇੱਥੇ ਬਹਿ ਜਾ ਲੈ।
ਇਹ ਕਹਿੰਦੀ ਮੈਨੂੰ ਵੀਡੀਓ 'ਚ ਲੈ ਕੇ ਆਓ, ਹੁਣ ਭੱਜਦੀ ਪਈ ਆ।
ਪਰਾਂ ਰੱਖਿਆ ਕਰ ਹੱਥ, ਹੋਲਡ। ਉਹਨੇ ਹੋਲਡ ਤੇ ਰੱਖਿਆ। ਲੈ ਲੈ। ਫੇਰ ਉਹ ਕਿਸੇ ਨਾਲ ਲੱਗੀ ਹੋਈ ਆ।
ਬਾਬੇ ਆਪਾਂ ਉਹ ਆਪਣੇ ਨਾਨੀ ਘਰ ਦੇ ਗੇਟ ਤੇ ਖੜੇ ਆ। ਦੇਖੋ ਤੁਸੀਂ ਗੇਟ ਦੇਖ ਸਕਦੇ ਹੋ ਤੇ ਇੱਥੇ ਬਾਹਰ ਦੇਖੋ ਟੋਭਾ ਵਾ, ਉਹ ਦੇਖੋ ਟੋਭਾ ਵਾ, ਇੱਥੇ ਹੁਣ ਪਾਥੀਆਂ ਪਈਆਂ ਨੇ ਤੇ ਉਹ ਕੰਧ ਦੇਖੋ ਉੱਥੇ ਤੱਕ ਜਾਂਦੀ ਆ। ਤੇ ਬਾਕੀ ਤੁਹਾਨੂੰ ਅੰਦਰੋਂ ਵੀ ਦਿਖਾਵਾਂਗੇ। ਇੱਥੇ ਮਾਹੌਲ ਬਹੁਤ ਵਧੀਆ, ਦੇਖੋ ਸੜਕ ਕਿੰਨੀ ਵਧੀਆ ਲੱਗਦੀ ਨਾ, ਖਾਲੀ ਖਾਲੀ ਸੜਕ, ਇੱਧਰੋਂ ਦੀ ਸੜਕ ਇੱਧਰ ਨੂੰ ਚੱਲ ਜਾਂਦੀ ਆ। ਤੇ ਆਹ ਦੇਖੋ ਇੱਥੇ ਕਿੰਨਾ ਮਤਲਬ ਮਾਹੌਲ ਕਿੰਨਾ ਸ਼ਾਂਤ ਆ ਨਾ। ਉਹ ਉੱਥੇ ਝੂਟੇ ਵੀ ਲੱਗੇ ਹੋਏ ਨੇ ਤੇ ਦੇਖ ਜਾਵੇ ਹਨਾ, ਵੀਡੀਓ ਮੇਰੇ ਫੋਨ ਦੀ ਥੋੜ੍ਹੀ ਜਿਹੀ ਹੈਂਗ ਹੀ ਚੱਲਦੀ ਆ। ਆਹ ਦੇਖੋ ਝੂਟੇ ਲੱਗੇ ਹੋਏ ਨੇ ਤੇ ਬਾਕੀ ਹੋਰ ਉਹ ਦੂਰ ਤੱਕ ਦਿਖਦਾ ਵਾ ਟੋਭਾ ਵਾ, ਚੈੱਕ ਕਰੋ ਤੁਸੀਂ। ਬਾਕੀ ਤੁਹਾਨੂੰ ਅੰਦਰ ਦੀ ਵੀ ਦਿਖਾਉਂਦੇ ਆ। ਵਧੀਆ ਲੱਗਦਾ ਇੱਥੇ ਆ ਕੇ ਹਨਾ, ਪੰਛੀ ਬੋਲਦੇ ਨੇ, ਦਰਖਤ ਲੱਗੇ ਹੋਏ ਨੇ ਸੋਹਣੇ ਸੋਹਣੇ ਤੇ ਖੁੱਲ੍ਹੀ ਹਵਾ ਆਉਂਦੀ ਆ। ਰੱਬ ਵੀ ਦੇਖੋ ਪੂਰਾ ਸਾਫ਼ ਆ। ਸ਼ਹਿਰਾਂ ਦੇ ਵਿੱਚ ਤਾਂ ਤੁਹਾਨੂੰ ਪਤਾ ਪ੍ਰਦੂਸ਼ਣ ਕਰਕੇ ਕਾਲਾ ਹੋਇਆ ਹੁੰਦਾ ਵਾ, ਇੱਥੇ ਰੱਬ ਇੱਕਦਮ ਸਾਫ਼ ਆ। ਹੁਣ ਤੁਹਾਨੂੰ ਗੁੰਜਨ ਨਾਨੀ ਦੇ ਘਰ ਦਾ ਚੱਪਾ ਚੱਪਾ ਦਿਖਾਊਗੀ, ਠੀਕ ਆ? ਬਾਕੀ ਮੈਂ ਵੀ ਦਿਖਾਊਂਗਾ ਤੇ ਚਲੋ ਵੀ ਦਿਖਾ।
ਹੈਂ, ਦੇਖੋ ਜਾਂਦੀ, ਦੇਖੋ ਕਿੱਦਾਂ ਪਈ ਆ। ਕਿੱਧਰ ਚੱਲੀ ਆ?
ਮੱਝ।
ਮੱਝ? ਲੋ ਮੱਝ ਚੈੱਕ ਕਰੋ ਬਈ, ਅਜੇ ਤਾਂ ਬੈਠੀ ਆ, ਗੋਹਾ ਕੀਤਾ ਪਿਆ ਵਾ। ਇੱਧਰ ਆਇਆ, ਪੈ ਜਾਂਦੀ ਮਗਰ।
ਹਾਂ, ਨੈਕਸਟ ਚੀਜ਼ ਦਿਖਾਉਂਦੇ ਹਾਂ।
ਮੱਝ ਨੇ ਗੋਹਾ ਕੀਤਾ ਆ, ਉਹ ਤੇ ਉੱਧਰ ਭੱਜੀ ਜਾਂਦੀ।
ਝੂਲਾ ਹੈ।
ਹੈਂ?
ਬੈਠ ਕੇ ਝੂਟੇ ਲੈਂਦੇ ਹਾਂ। ਹੋਰ ਇਹਦੇ ਨਾਲ ਅਸੀਂ ਐਂ ਕਰਦੇ ਹਾਂ, ਜਿਵੇਂ ਮੱਝਾਂ ਨੂੰ ਖਵਾਉਂਦੇ ਹਾਂ।
ਤੂੰ ਖਵਾਨੀ ਆ?
ਹਾਂ।
ਹਾਂ, ਮਾਮੇ ਦੇ ਮੁੰਡੇ ਕਰਦੇ ਆ।
ਉਹਦੀ ਭੈਣ ਹੈ ਛੋਟੀ।
ਭੈਣ ਨਹੀਂ ਹੈਗੀ।
ਉਹਦੀ ਮੰਮੀ।
ਉਹ ਆ ਕੱਟਾ ਇਹ।
ਕੱਟਾ।
ਇਹਦਾ ਨਾਮ ਪਤਾ ਨਹੀਂ ਕੀ ਸੀਗਾ, ਯਾਦ ਨਹੀਂਗਾ। ਤੇ ਇਹ ਮੱਝ ਦਾ ਕੱਟਾ ਵਾ। ਤੇ ਬਾਕੀ ਤੁਸੀਂ ਦੇਖੋ ਵਿਚਾਰਾ ਕਿੱਦਾਂ ਧੁੱਪੇ ਪਾਇਆ ਹੋਇਆ, ਠੰਡ ਹੈਗੀ ਨਾ। ਹੈਲੋ ਗੁੰਜਨ, ਹੱਥ ਲਾ ਕੇ ਦਿਖਾ।
ਬੂਟੇ ਲੱਗੇ ਹੋਏ ਆ ਇੱਧਰ, ਮਿਰਚਾਂ ਮੁਰਚਾਂ, ਧਨੀਆ ਧੁਨੀਆ ਸਭ ਕੁਛ ਲੱਗਾ। ਇਹ ਉਹ ਦੇਖੋ ਅਮਰੂਦ ਲੱਗੇ।
ਉੱਥੇ ਅਮਰੂਦ ਲੱਗੇ ਹੋਏ ਨੇ। ਇੱਧਰ ਦੇਖੋ ਤੁਸੀਂ ਆਹ ਚੀਜ਼ਾਂ, ਆਹ ਦੇਖੋ ਆਪਣੇ ਕੀ ਇਹਨੂੰ ਕਹਿੰਦੇ ਨਾਰੀਅਲ ਦਾ ਨਹੀਂ, ਖਜੂਰ, ਖਜੂਰ ਆ ਇਹ।
ਨਾਰੀਅਲ ਦਾ ਪੇੜ।
ਦੇਖੋ ਖਜੂਰ ਵੀ ਲੱਗੀ ਹੋਈ ਆ ਆਪਣੇ ਘਰੇ, ਨਾਨੀ ਦੇ ਘਰੇ। ਤੇ ਆਹ ਦੇਖੋ ਇੱਧਰ ਆਪਣੇ ਅਮਰੂਦ ਆ, ਮਿਰਚਾਂ ਵਾ, ਹੋਰ ਬਹੁਤ ਚੀਜ਼ਾਂ ਨੇ।
ਆਹ ਦੇਖੋ, ਇਹ ਹੈ ਮਿਰਚਾਂ। ਦੇਖੋ ਅਮਰੂਦ।
ਬਾਕੀ ਗੁੰਜਨ ਦਿਖਾ ਰਹੀ ਹੈ ਤੁਹਾਨੂੰ।
ਆ ਜਾਓ, ਆ ਜਾਓ ਅੱਗੇ। ਇੱਥੇ।
ਇੱਧਰ ਉਹ ਵੀ ਆ ਸੱਚ, ਇੱਧਰ ਪਪੀਤਾ ਵੀ ਲੱਗਿਆ ਹੋਇਆ ਵਾ। ਆਹ ਪਤਾ ਨਹੀਂ ਕੀ ਆ, ਆਹ ਦੇਖੋ ਕਿੱਦਾਂ ਦਾ।
ਸਾਡੇ ਘਰੇ ਆਣਾ, ਆ ਸਕਦੇ ਹੋ ਨਾਨੀ ਘਰੇ, ਜੋ ਲੈਣਾ ਸਬਜ਼ੀਆਂ ਫ੍ਰੀ ਦੀਆਂ ਲੈ ਸਕਦੇ ਹੋ। ਆਹ ਦੇਖੋ।
ਇੱਧਰ ਕਿੱਧਰ ਚੱਲੀ ਆ?
ਆਹ ਦੇਖੋ, ਇੱਥੇ ਮੱਝ ਖਾ ਵੀ ਸਕਦੀ ਹੈ, ਇੱਧਰ ਠੰਡ ਹੁੰਦੀ ਹੈ।
ਕੀ ਖਾਂਦੀ ਆ ਮੱਝ ਇੱਥੇ?
ਕੀ ਕਹਿੰਦੇ ਆ, ਚਾਰੇ ਚੂਰਾ ਜੋ ਵੀ ਹੈਗਾ। ਆਹ ਵਾ ਪੇਥੀਆਂ।
ਪਾਥੀ ਆ।
ਪਾਥੀ ਜੋ ਵੀ। ਆ ਜਾਓ, ਨੈਕਸਟ ਚੀਜ਼ ਦਿਖਾਣੀ ਆ ਮੈਨੂੰ।
ਆ ਆਪਾਂ ਅੰਦਰ ਚੱਲੇ ਆ ਕਮਰੇ 'ਚ।
ਆ ਦੇਖੋ, ਇਹ ਸਾਡਾ ਨਾਨੀ ਹਾਊਸ।
ਓਏ ਹੋਏ, ਇੱਧਰ ਤਾਂ ਠੰਡ ਬਹੁਤ ਹੈਗੀ ਆ।
ਇਹ ਹੈ ਸਾਡਾ ਫਰਸਟ ਕਮਰਾ।
ਆਹ ਦੇਖੋ ਇਹ ਕਮਰਾ। ਦੇਖੀ ਚੱਲੋ, ਬਹੁਤ ਵਧੀਆ ਵਾ।
ਆ ਦੇਖੋ, ਇੱਧਰ ਛੋਟਾ ਜਿਹਾ ਡਰਾਇੰਗ ਰੂਮ।
ਇਹ ਆਪਣਾ ਸ਼ੀਸ਼ਾ ਲਾਇਆ ਦੇਖੋ, ਤੇ ਇੱਧਰ ਵਾਸ਼ਰੂਮ।
ਬਾਥਰੂਮ ਹੈ, ਇੱਧਰ ਸ਼ੈਂਕ ਹੈ। ਆ ਜਾਓ ਅੱਗੇ, ਆ ਜਾਓ ਅੱਗੇ, ਆ ਜਾਓ।
ਲੈ, ਇੱਕ ਰੂਮ ਇੱਧਰ ਆ।
ਸਾਡਾ ਬੈੱਡ, ਪਰ ਇਹ ਅਲਮਾਰੀ ਗੋਲਡਨ ਕਲਰ ਦੀ।
ਗੋਲਡਨ ਨਹੀਂ ਹੈਗਾ, ਸਿਲਵਰ ਆ।
ਸਿਲਵਰ ਕਲਰ ਦੀ ਆ ਹੈ ਸਾਡਾ ਸ਼ੀਸ਼ਾ।
ਮਾਮੇ ਹੁਣੇ ਆਪਣੇ ਦੇਸੀ ਸਟਾਈਲ ਦੇ ਹੀ ਨੇ। ਤੇ ਬਾਕੀ ਉੱਦਾਂ ਕਮਰੇ ਕੁਮਰੇ ਤੁਹਾਨੂੰ ਦਿਖਾਣੇ ਪਏ, ਉੱਦਾਂ ਨੋਰਮਲ ਦਾ ਦੇਖੋ ਮੰਜਾ ਮੁੰਜਾ ਇਹਨਾਂ ਨੇ ਵੀ ਆਪਣੇ ਵਰਗੇ ਹੀ ਨੇ। ਤੇ ਆਹ ਦੇਖੋ ਬੈੱਡ ਆ, ਮੰਜਾ ਵਾ, ਸਾਰਾ ਕੁਝ ਏਦਾਂ ਹੀ ਆ।
ਅੱਗੇ ਆ ਜਾਓ। ਇਹ ਆ ਸਾਡਾ ਪੂਰਾ ਖੁੱਲਾ ਵਿਹੜਾ।
ਹੈਂ, ਰੁਕ ਜਾ, ਦਿਖਾ ਫਿਰ ਕਿੱਦਾਂ। ਆਹ ਦੇਖੋ ਇੱਥੇ ਵੀ ਮੰਜਾ ਲਾਇਆ ਹੋਇਆ।
ਇੱਧਰ ਨੂੰ ਵੀ ਕਮਰਾ ਦਿੱਤਾ ਸੀ, ਹੁਣ ਵੀਡੀਓ ਦਿਖਾ ਕੇ ਆਏ ਆ।
ਹਾਂ।
ਹੁਣ ਇਸ ਤੋਂ
ਆਹ ਦੇਖੋ, ਆਹ ਪੂਰਾ ਵਿਹੜਾ ਵਾ ਤੇ ਬਹੁਤ ਵੱਡਾ ਵਾ, ਹੁਣ ਫੋਨ ਦੇ ਵਿੱਚ ਦਿਖ ਨਹੀਂ ਰਹੇ। ਆਹ ਦੀਦੀ ਦੀ ਮਸ਼ੀਨ ਆ, ਕੱਪੜੇ ਪ੍ਰੈਸ, ਉਹ ਕੱਪੜੇ ਸੀਨ ਵਾਲੀ।
ਆ ਜਾਓ, ਅੱਗੇ ਆ ਜਾਓ। ਇਹ ਹੈ ਸਾਡਾ ਵੈਸੇ ਰੂਮ, ਮਤਲਬ ਐਵੇਂ।
ਠੀਕ ਆ, ਠੀਕ ਆ।
ਚੀਜ਼ਾਂ ਰੱਖ ਕੇ ਇੱਥੋਂ ਨੂੰ ਸਭ ਤੋਂ ਘੈਂਟ ਕਮਰਾ ਦਿਖਾਉਂਦੇ
ਇੱਧਰ ਅੰਦਰ ਨਹੀਂ, ਇੱਧਰ ਆ।
ਉਹ ਚੱਪਲ ਤਾਰ ਕੇ ਉਧਰੋਂ ਜਾਣਾ।
ਤਾਰ, ਤਾਰ ਚੱਪਲ।
ਆਹ ਦੇਖੋ ਸਾਡਾ ਇਹ ਪੂਰਾ ਕਿੱਡਾ ਬਿਊਟੀਫੁਲ।
ਆਹ ਮਾਮੇ ਦੇ ਮੁੰਡੇ ਨੇ ਕਮਰਾ ਤਿਆਰ ਕੀਤਾ, ਦੇਖੋ ਕਿੰਨਾ ਸੋਹਣਾ ਵਾ। ਤੇ ਆਪਾਂ ਅੰਦਰ ਨਹੀਂ ਜਾਂਦੇ, ਇੱਥੇ ਚੱਪਲਾਂ ਤਾਰਦੇ ਆ। ਆਪਾਂ ਅੰਦਰ ਨਹੀਂ ਜਾਣਾ, ਗੁੰਜਨ ਨੂੰ ਤਾਂ ਨੰਗੇ ਪੈਰ ਰੱਖਿਆ ਆਪਾਂ। ਤੇ ਆਹ ਦੇਖੋ, ਦੇਖੋ ਕਿੰਨਾ ਸੋਹਣਾ।
ਕਮੈਂਟ 'ਚ ਦੱਸਿਓ ਕਿੱਦਾਂ ਦਾ ਇਹ ਕਮਰਾ ਵਧੀਆ ਲੱਗਿਆ।
ਠੀਕ ਆ, ਬਾਕੀ ਤੁਹਾਨੂੰ ਹੋਰ ਦਿਖਾਉਂਦੇ ਆ। ਤੇ
ਅੱਜ ਤੁਹਾਨੂੰ ਨੈਕਸਟ ਕਮਰਾ ਦਿਖਾਉਂਦੇ ਆ। ਆ ਵੀ ਹੈ, ਓਦਾਂ ਦਾ ਹੀ ਹੈ।
ਇੱਕ ਇੱਧਰ ਆ।
ਦੂਸਰਾ ਟਾਈਪ ਹੈ। ਇੱਧਰ ਇਹ ਅਲਮਾਰੀ ਲੱਗੀ, ਇੱਧਰ ਬਾਹਰ ਹੈ।
ਇੱਧਰ ਵੀ ਖਿੜਕੀ ਆ, ਦੇਖੋ ਇੱਥੋਂ ਦੀ ਮਾਹੌਲ ਕਿੰਨਾ ਵਧੀਆ ਲੱਗਦਾ ਹਨਾ। ਇੱਥੋਂ ਦੀ ਜਿੱਦਾਂ ਮਤਲਬ ਇੱਧਰ ਹਰਿਆਲੀ ਹਰਿਆਲੀ ਦਿਖਦੀ ਨਾ, ਵਧੀਆ ਲੱਗਦਾ ਵਾ। ਤੇ ਇੱਧਰ ਵੀ ਵਾਸ਼ਰੂਮ ਆ।
ਬਾਥਰੂਮ।
ਆ ਜਾ, ਆ ਜਾ ਬਸ। ਤੇ
ਆ ਜਾਓ ਨੈਕਸਟ, ਆ ਜਾਓ।
ਭੱਜੀ ਜਾਂਦੀ ਹੈ। ਆਹ ਸਾਫ਼ ਕਰਨ ਲਈ ਪੈਡ ਤੇ
ਆ ਜਾਓ, ਤੁਹਾਨੂੰ ਪੌੜੀਆਂ ਦਿਖਾਉਂਦੇ ਆ।
ਆਹ ਪੌੜੀਆਂ ਨੇ।
ਦੇਖੋ, ਆਪਾਂ ਪਾਉਣ ਲੱਗੇ ਦਾਣੇ ਕਬੂਤਰਾਂ ਨੂੰ।
ਲੈ ਗੁੰਜਨ ਦਾਣੇ। ਗੁੰਜਨ ਪੁੰਨ ਦਾ ਕੰਮ ਬਹੁਤ ਕਰਦੀ, ਦੇਖੋ। ਆਹ ਕਬੂਤਰਾਂ ਨੂੰ ਦਾਣੇ ਪਾਏ ਹੋਏ, ਚਿੜੀਆਂ ਨੂੰ। ਆਹ ਪਾਣੀ ਵੀ ਰੱਖਿਆ ਹੋਇਆ ਵਾ ਪੀਣ ਲਈ।
ਆਹ ਦੇਖੋ।
ਤੇ ਆਹ ਉਹਨਾਂ ਲਈ ਥੋੜ੍ਹਾ ਜਿਹਾ ਪੁੱਲ ਜਿਹਾ ਬਣਾਇਆ ਹੋਇਆ ਵਾ ਉੱਪਰ ਬਹਿਣ ਲਈ ਕਬੂਤਰਾਂ। ਸੋ ਦੋਸਤੋ, ਇਹ ਸੀਗਾ ਆਪਣੇ ਨਾਨੀ ਘਰ ਦਾ, ਮਤਲਬ ਨਾਨੀ ਦਾ ਘਰ। ਪਹਿਲਾਂ ਦੂਜਾ ਘਰ ਹੁੰਦਾ ਸੀਗਾ, ਹੁਣ ਆਹ ਵਾਲਾ ਘਰ ਆ। ਤੇ ਬਾਕੀ ਤੁਹਾਨੂੰ ਦਿਖਾਤਾ ਵਾ। ਆਹ ਦੇਖੋ, ਆਹ ਛੱਤ ਇੰਨੀ ਵੱਡੀ ਆ ਤੇ ਆਹ ਗੁੰਜਨ ਆ ਗਈ ਆ। ਆਹ ਦੇਖੋ, ਆਹ ਏਦਾਂ ਵਾ ਛੱਤ।
ਸਾਡਾ ਕੋਠਾ ਹੈ।
ਆਹ ਦੇਖੋ, ਆਹ ਡਿਸ਼ ਲੱਗੀ ਹੋਈ ਆ, ਚੱਲਦੀ ਤਾਂ ਪਤਾ ਨਹੀਂ ਜਾਂ ਨਹੀਂ ਚੱਲਦੀ।
ਸਾਰੇ ਬੈਠੇ ਹੋਏ ਆ।
ਆਹ ਦੇਖੋ।
ਉਹ ਤਾਈ ਉੱਤੇ, ਦੀਦੀ ਉੱਤੇ।
ਉਹਦੇ ਮਾਮੀ ਹੁਣੇ, ਮੰਮੀ ਹੁਣੇ ਬੈਠੇ ਨੇ।
ਤਾਈ।
ਹੈਂ।
ਤਾਈ।
ਲੈ।
ਹੈਲੋ।
ਇੱਕ ਆਹ ਦੂਜੀ ਛੱਤ ਆ ਨੀਚੇ ਵਾਲੀ। ਤੇ ਆ ਜਾ, ਆ ਜਾ, ਇੱਧਰ ਆ ਜਾ ਬਸ।
ਚਲੋ ਜੀ, ਅੱਜ ਤੁਹਾਨੂੰ ਰਸੋਈ ਦਿਖਾਉਂਦੇ ਆ। ਆਹ ਵਾ ਸਾਡੇ ਦੋ ਹੈਂਗ, ਆਹ ਵਾਟਰ ਕੂਲਰ ਔਰ ਇਹ ਭਾਂਡੇ ਵਾਲਾ, ਇਹ ਚਮਚੇ ਚੁਮਚੇ ਰੱਖਣ ਲਈ। ਆਹ ਪਿੰਨੀਆਂ ਪਈਆਂ, ਇਹ ਆ ਵਾ।
ਬਸ, ਬਸ। ਬਾਕੀ ਆ ਫਰਿੱਜ ਆ, ਸਾਰਾ ਕੁਛ ਆ। ਤੇ ਚੁੱਲ੍ਹਾ ਮਾਮੀ ਨੇ ਨੀਚੇ ਰੱਖਿਆ ਵਾ, ਕਿਉਂਕਿ ਤੁਹਾਨੂੰ ਪਤਾ ਗੋਡੇ ਦੁਖਦੇ ਆ ਉਮਰ ਦੇ ਹਿਸਾਬ ਨਾਲ। ਤੇ ਇੱਧਰ ਮੰਦਿਰ ਬਣਾਇਆ ਹੋਇਆ ਵਾ, ਪਾਠ ਵੀ ਕਰਦੇ ਨੇ।
ਬਹੁਤ ਜ਼ਿਆਦਾ ਵੱਡਾ ਘਰ ਹੈ। ਤੁਹਾਨੂੰ ਵਧੀਆ ਲੱਗਿਆ, ਕਮੈਂਟ ਬਾਕਸ ਦੇ ਵਿੱਚ ਦੱਸਿਓ।
ਆ ਵੀ ਇੱਧਰ।
ਇੱਕ ਇੱਧਰ ਆ, ਇੱਧਰ ਡਰਮ ਡਰੁਮ, ਢੋਲੀਆਂ ਵਗੈਰਾ ਪਈਆਂ ਨੇ, ਦੇਖੋ ਤੁਸੀਂ।
ਮਤਲਬ ਜਿਵੇਂ ਕਿਸੇ ਨੇ ਵੀ ਸੌਣਾ ਹੋਵੇ, ਇੱਧਰ ਸੌ ਸਕਦੇ ਆ। ਤੁਹਾਨੂੰ ਬਾਹਰ ਦਾ ਦਿਖਾਉਂਦੇ ਆ।
ਹਾਂ, ਇੱਧਰ ਚੁੱਲ੍ਹਾ ਰੱਖਿਆ ਹੋਇਆ ਵਾ, ਜਿੱਦਾਂ ਸਾਗ ਬਣਾਉਣਾ ਜਾਂ ਪਾਣੀ ਗਰਮ ਕਰਨਾ ਵਾ।
ਇੱਧਰ ਸਾਰੇ ਪੌਦੇ ਹੀ ਪੌਦੇ ਹੋਏ ਹੋਏ ਆ।
ਇੱਧਰ ਫੁੱਲ ਫੁੱਲ ਲੱਗੇ ਹੋਏ ਨੇ।
ਆਹ ਦੇਖੋ ਕਿੰਨਾ ਕਿਊਟ ਫੁੱਲ ਆ। ਤੁਹਾਨੂੰ ਵਧੀਆ ਲੱਗਿਆ, ਦੱਸਿਓ ਕਮੈਂਟ ਬਾਕਸ।
ਹਾਂ।
ਆਹ ਦੇਖੋ ਸਾਰੇ।
ਘਰ ਦੇ ਆਲੇ ਦੁਆਲੇ ਮਤਲਬ ਪੇੜ ਪੌਦੇ ਲੱਗੇ ਹੋਏ ਨੇ, ਬੂਟੇ, ਵਧੀਆ ਲੱਗਦਾ ਹਨਾ। ਤੇ ਆਹ ਬੈਕ ਸਾਈਡ ਆ ਘਰ ਦੀ।
ਤੁਸੀਂ ਵੀ ਘਰੇ ਰੱਖੇ
ਉਹ ਲੱਕੜਾਂ ਪਈਆਂ ਨੇ।
ਤੁਸੀਂ ਵੀ ਘਰੇ ਪੌਦੇ ਰੱਖੇ ਹੋਏ, ਦੱਸਿਓ ਕਮੈਂਟ ਬਾਕਸ ਦੇ ਵਿੱਚ।
ਠੀਕ ਆ ਜੀ, ਦੱਸ ਦੇਣਗੇ। ਉਹ ਲੱਕੜਾਂ ਪਈਆਂ ਨੇ ਜੇ ਅੱਗ ਉੱਗ ਬਾਲਣੀ ਆ ਠੰਡ ਦੇ ਵਿੱਚ।
ਆਹ ਦੇਖੋ ਸਾਰੇ।
ਚੱਲ ਗੁੰਜਨ, ਨੱਚ ਕੇ ਦਿਖਾ ਦੇ ਹੁਣ ਮਾੜਾ ਜਿਹਾ।
ਤੁਹਾਨੂੰ ਇੱਕ ਚੀਜ਼ ਦਿਖਾਣੀ ਆ, ਆ ਜਾਓ।
ਇਹ ਪਤਾ ਨਹੀਂ ਕਿੱਥੇ ਚੱਲੀ ਆ ਕੁੜੀ। ਭੱਜ ਕੇ ਜਾ ਜਲਦੀ, ਧਿਆਨ ਨਾਲ ਡਿੱਗੀਂ। ਜਲਦੀ ਆ ਜਾ, ਮੈਮਰੀ ਭਰ ਜਾਣੀ ਆ ਫੋਨ ਦੀ।
ਕੋਈ ਨਾ, ਭਰ ਗਈ ਤੇ ਭਰ ਗਈ।
ਫਿਰ ਵੀਡੀਓ ਰਹਿ ਜਾਣੀ ਵਿੱਚ। ਆਹ ਪਤਾ ਨਹੀਂ ਕਿੱਧਰ ਨੂੰ ਚੱਲੀ ਆ। ਵੱਟਾਂ ਤੋਂ ਹੀ ਜਾਈਂ ਕੁੜੀਏ। ਹਾਂ।
ਅਮਰੂਦ ਕਿੱਥੇ ਲੱਗਿਆ? ਆਹ ਦੇਖੋ ਅਮਰੂਦ।
ਦਿਖਾ ਦੇ ਇੱਧਰ। ਆਏ, ਚਲੋ ਵੀ ਅਮਰੂਦ ਆ ਗਿਆ, ਹੁਣ ਆਪਾਂ ਅਮਰੂਦ ਖਾਵਾਂਗੇ। ਬਸ ਬਸ।
ਇੱਕ ਮਿੰਟ।
ਦਿਖਾ ਇੱਧਰ। ਸੋ ਦੋਸਤੋ, ਸ਼ਾਮ ਹੋ ਗਈ ਸੀ ਤੇ ਮੰਮੀ ਹੁਣਾਂ ਨੇ ਸਾਗ ਨਾਲ ਖਾਧੀ ਰੋਟੀ ਤੇ ਤੁਹਾਡੇ ਭਰਾ ਨੇ ਵੀ ਸਾਗ ਨਾਲ ਖਾਧੀ ਰੋਟੀ। ਤੇ ਮਾਮੀ ਦੇ ਤੁਹਾਨੂੰ ਪਤਾ ਉਮਰ ਜ਼ਿਆਦਾ ਹੋਣ ਕਰਕੇ ਦੁਖਦੇ ਨੇ ਗੋਡੇ, ਤੇ ਥੱਲੇ ਹੀ ਰੱਖਿਆ ਸੀਗਾ ਗੈਸ ਤੇ ਮੰਮੀ ਵੀ ਨੀਚੇ ਹੀ ਬੈਠੇ ਨੇ। ਮਾਮੀ ਲੱਗੇ ਹੋਏ ਨੇ ਸਾਗ ਗਰਮ ਕਰਨ, ਮਾਮੇ ਦੇ ਮੁੰਡੇ ਨੂੰ ਦੇਣਾ ਸੀਗਾ। ਦੇਖੋ ਲੱਗੇ ਹੋਏ ਨੇ ਸਾਰੇ ਰੋਟੀ ਖਾਣ ਤੇ ਬੱਚੇ ਦੇਖੋ ਬਾਹਰ ਪੀਂਘ ਦੇ ਝੂਟੇ ਲੈ ਰਹੇ ਨੇ। ਗੁੰਜਨ ਤੇ ਦੀਦੀ ਦੀ ਕੁੜੀ ਲੱਗੇ ਹੋਏ ਨੇ, ਖੱਪ ਖਾਨੀ ਕਰੀ ਜਾਂਦੇ ਨੇ। ਤੇ ਸ਼ਾਮ ਨੂੰ ਮਾਮੇ ਦੇ ਮੁੰਡੇ ਨੇ ਦੀਦੀ ਦੀ ਕੁੜੀ ਤੇ ਗੁੰਜਨ ਨੂੰ ਦਿੱਤੇ ਘਰ ਦੇ ਵਿੱਚ ਝੂਟੇ, ਕਿਉਂਕਿ ਘਰ ਦਾ ਵਿਹੜਾ ਬਹੁਤ ਵੱਡਾ ਵਾ। ਲੱਗੇ ਹੋਏ ਨੇ ਅੰਦਰ ਹੀ ਸਾਈਕਲ ਚਲਾਣ, ਖਿੱਚੀ ਜਾਂਦੇ ਨੇ ਗੱਡੀ। ਦੇਖੋ ਤੁਸੀਂ ਕਿੱਦਾਂ ਰੌਣਕਾਂ ਲੱਗੀਆਂ ਪਈਆਂ ਨੇ। ਲੈ ਵੀ ਮਾਮੇ ਦਾ ਮੁੰਡਾ ਕਮਰੇ ਦੇ ਅੰਦਰ ਹੀ ਲੈ ਗਿਆ ਸਾਈਕਲ। ਦੇਖੋ, ਇਹ ਇੱਥੇ ਖੱਪ ਖਾਨੀ ਚੱਲਦੀ ਰਹਿੰਦੀ ਆ, ਬਾਕੀ ਤੁਸੀਂ ਵੀ ਦੇਖ ਸਕਦੇ ਹੋ। ਤੇ ਤੁਹਾਨੂੰ ਪਤਾ ਹੀ ਆ ਠੰਡ ਬਹੁਤ ਜ਼ਿਆਦਾ ਹੋ ਜਾਂਦੀ, ਤਾਂ ਤੁਹਾਡੇ ਭਰਾ ਨੇ ਪਾ ਲਈ ਟੋਪੀ, ਕਿਉਂਕਿ ਮੋਟਰਸਾਈਕਲ ਚਲਾਉਣਾ ਸੀਗਾ, ਕਿਉਂਕਿ ਠੰਡ ਨਾ ਲੱਗ ਜੇ ਸਿਰ ਨੂੰ। ਤੇ ਹੋ ਗਏ ਆਪਾਂ ਤਿਆਰ ਤੇ ਆ ਗਏ ਘਰੇ। ਸੋ ਦੋਸਤੋ, ਹੁਣ ਆਪਾਂ ਆ ਗਏ ਹਾਂ ਘਰੇ ਤੇ ਤੁਹਾਨੂੰ ਆਪਣੇ ਨਾਨਕਿਆਂ ਦਾ ਘਰ ਕਿੱਦਾਂ ਲੱਗਿਆ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ।
ਤੇ ਤੁਸੀਂ ਨਾਨਕੇ ਕਦੋਂ ਜਾਂਦੇ ਹੋ, ਇਹ ਵੀ ਜ਼ਰੂਰ ਦੱਸਿਓ। ਤੇ ਤੁਹਾਨੂੰ ਪਤਾ ਹੀ ਹੈ ਵੈਸੇ, ਘਰ ਸਾਡਾ ਨਾ ਜਿਹੜਾ ਨਾਨਕਿਆਂ ਦਾ ਸੀਗਾ, ਉਹ ਪਹਿਲਾਂ ਛੋਟਾ ਹੁੰਦਾ ਸੀਗਾ। ਤੇ ਬਾਕੀ ਜਦੋਂ ਟਾਈਮ ਚੰਗਾ ਆਉਂਦਾ, ਤੁਹਾਨੂੰ ਪਤਾ ਫਿਰ ਘਰ ਵੀ ਬਦਲ ਜਾਂਦੇ ਆ ਹਨਾ, ਵੱਡਾ ਬੰਦਾ ਘਰ ਬਣਾ ਲੈਂਦਾ ਵਾ। ਸੋ ਜਿੱਦਾਂ ਦਾ ਵੀ ਘਰ ਹੈਗਾ, ਤੁਸੀਂ ਉਹਦੇ ਵਿੱਚ ਖੁਸ਼ ਰਹੋ ਤੇ ਸਬਰ ਕਰੋ, ਇੱਕ ਨਾ ਇੱਕ ਦਿਨ ਤੁਹਾਡਾ ਵੀ ਬਹੁਤ ਵੱਡਾ ਘਰ ਬਣੂਗਾ। ਸਾਡਾ ਘਰ ਵੀ ਤੁਸੀਂ ਦੇਖਿਆ ਹੀ ਆ। ਤੇ ਬਾਕੀ ਵੀਡੀਓ ਕਿੱਦਾਂ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਤੁਹਾਡਾ ਸਾਰਿਆਂ ਦਿਲੋਂ ਧੰਨਵਾਦ ਜਿਹੜੇ ਇੰਨੀ ਸਪੋਰਟ ਕਰਦੇ ਆ। Okay, bye bye.